ਅਸੀਂ health insurance ਦੀਆਂ ਵੀਡੀਓਜ਼ 3 ਸਾਲ ਪਹਿਲਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ। ਉਸ ਟਾਈਮ ਤੇ IRDAI ਦੀਆਂ ਰਿਪੋਰਟਾਂ ਦੇ ਵਿੱਚ ਵੀ ਬੜਾ ਲਿਮਟਿਡ ਜਿਹਾ ਡਾਟਾ ਅਵੇਲੇਬਲ ਹੁੰਦਾ ਸੀ ਤੇ ਉਸ ਟਾਈਮ ਤੇ ਇੱਕ ਵਧੀਆ health insurance ਲੱਭਣਾ ਕਾਫੀ ਮੁਸ਼ਕਲ ਕੰਮ ਹੁੰਦਾ ਸੀ। ਬਟ ਟਾਈਮ ਦੇ ਨਾਲ IRDAI ਦੀਆਂ ਜਿਹੜੀਆਂ ਰਿਪੋਰਟਸ ਨੇ, ਉਹ ਕਾਫੀ ਇੰਪਰੂਵ ਹੁੰਦੀਆਂ ਜਾ ਰਹੀਆਂ ਨੇ ਤੇ ਹੁਣ IRDAI ਨੇ ਇੱਕ ਲੇਟੈਸਟ ਰਿਪੋਰਟ ਕੱਢੀ ਹੈ, ਜਿਹਦੇ ਬੇਸਿਸ ਤੇ ਆਪਾਂ best health insurance plans ਦੇਖਾਂਗੇ ਇੰਡੀਆ ਦੇ 2024 ਦੇ ਵਿੱਚ। ਇਸ ਵੀਡੀਓ ਦੀ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਅਸੀਂ ਸਪੈਸੀਫਿਕਲੀ ਤੁਹਾਡੇ ਲਈ ਜੋ best health insurance ਪਲਾਨ ਕਿਹੜਾ ਹੈ, ਉਹ ਸ਼ਾਰਟ ਲਿਸਟ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਾਂਗੇ। ਤਾਂ ਚਲੋ, ਸਭ ਤੋਂ ਪਹਿਲਾਂ ਤਾਂ IRDAI ਦੀ ਲੇਟੈਸਟ ਰਿਪੋਰਟ ਦੇਖ ਲੈਂਦੇ ਹਾਂ, ਜਿਹਦੇ ਬੇਸਿਸ ਤੇ ਆਪਾਂ ਕੁਝ ਵਧੀਆ ਕੰਪਨੀਆਂ ਨੂੰ ਨੈਰੋ ਡਾਊਨ ਕਰਨਾ ਸ਼ੁਰੂ ਕਰਾਂਗੇ। ਇਸ ਟੇਬਲ ਦੇ ਵਿੱਚ ਕੰਪਨੀਆਂ ਦਾ claim settlement ratio, incurred claims ratio ਦਾ ਜੋ ਡਾਟਾ ਪਲਾਟ ਕੀਤਾ ਗਿਆ ਐਜ਼ ਪਰ IRDAI ਦੀ latest reports. Just for extra precaution ਅਸੀਂ ਇਸ ਡਾਟੇ ਦੀ 3 ਸਾਲ ਦੀ ਐਵਰੇਜ ਲੈ ਕੇ ਚੱਲੇ ਹਾਂ, ਤਾਂ ਕਿ ਤੁਹਾਨੂੰ ਪਿਕਚਰ ਥੋੜੀ ਹੋਰ ਕਲੀਅਰ ਹੋ ਜਾਏ। ਇਸ ਤੋਂ ਇਲਾਵਾ ਅਸੀਂ ਇਸ ਡਾਟਾ ਦੇ ਵਿੱਚ ਕੰਪਨੀ ਦਾ ਸਾਈਜ਼ ਵੀ ਕੰਸੀਡਰ ਕੀਤਾ ਹੋਇਆ ਤੇ ਇਹਦੇ ਬੇਸਿਸ ਤੇ ਅਸੀਂ ਟੌਪ ਦੇ 6 ਬੈਸਟ ਇੰਸ਼ੋਰਰ ਸ਼ਾਰਟਲਿਸਟ ਕੀਤੇ ਆ: HDFC Ergo, Care Supreme, Bajaj Allianz, Niva Bupa, Aditya Birla ਤੇ ICICI Lombard। ਜੇਕਰ ਤੁਸੀਂ ਆਪਣੇ ਲੈਵਲ ਤੇ ਐਨਾਲਿਸਿਸ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਡਾਟੇ ਦਾ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਤੇ ਆਪਣੇ ਟਾਈਮ ਦੇ ਵਿੱਚ ਐਨਾਲਿਸਿਸ ਕਰ ਸਕਦੇ ਹੋ। ਤੁਹਾਨੂੰ ਇੰਟਰਨੈਟ ਤੇ ਇਸ ਤਰੀਕੇ ਨਾਲ ਇਹ ਡਾਟਾ ਕੰਸੋਲੀਡੇਟਡ ਕੀਤਾ ਹੋਇਆ ਨਹੀਂ ਮਿਲੇਗਾ ਤੇ ਜੇਕਰ ਮਿਲੇਗਾ ਤਾਂ ਮੋਸਟ ਲਾਈਕਲੀ ਉਹ 100% ਸਹੀ ਨਹੀਂ ਹੋਏਗਾ। ਚਲੋ, ਹੁਣ ਇਹ ਤਾਂ ਹੋ ਗਏ ਬੈਸਟ ਇੰਸ਼ੋਰਰਸ। ਹੁਣ ਇਹਨਾਂ ਦੇ ਕਿਹੜੇ-ਕਿਹੜੇ ਪਲਾਨਸ ਤੁਹਾਨੂੰ ਕੰਸੀਡਰ ਕਰਨੇ ਚਾਹੀਦੇ ਆ ਤੇ ਉਹਨਾਂ ਪਲਾਨਸ ਦੇ ਵਿੱਚੋਂ ਕਿਹੜਾ ਪਲਾਨ ਤੁਹਾਨੂੰ ਚੂਜ਼ ਕਰਨਾ ਚਾਹੀਦਾ ਹੈ, ਇਹ ਵੀਡੀਓ ਦੇ ਵਿੱਚ ਆਪਾਂ ਅੱਗੇ ਦੇਖਾਂਗੇ। ਹੁਣ ਆਪਾਂ ਦੇਖ ਲੈਂਦੇ ਹਾਂ ਇਹਨਾਂ ਪਾਲਿਸੀਜ਼ ਦੀ ਐਲੀਜੀਬਿਲਟੀ ਤੇ ਇਹਨਾਂ 'ਚ ਮੈਕਸਿਮਮ ਕਵਰ ਕਿੰਨਾ ਮਿਲ ਸਕਦਾ ਹੈ। ਇਸ ਟੇਬਲ ਦੇ ਵਿੱਚ ਇਹਨਾਂ ਕੰਪਨੀਆਂ ਦੇ ਜੋ ਪਲਾਨਸ ਨੇ, ਉਹਨਾਂ ਦੇ ਐਗਜ਼ੈਕਟ ਨੇਮਸ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹੁਣ ਸਭ ਤੋਂ ਪਹਿਲਾਂ ਇਹਨਾਂ ਪਾਲਿਸੀਜ਼ ਦੀ ਐਲੀਜੀਬਿਲਟੀ ਤੇ ਬਾਕੀ ਡਿਟੇਲਸ ਚੈੱਕ ਕਰ ਲੈਂਦੇ ਹਾਂ। HDFC Ergo, Niva Bupa, Bajaj Allianz ਤੇ ICICI Lombard ਦੇ ਵਿੱਚ ਜੋ ਮੈਕਸਿਮਮ ਏਜ ਆ, ਉਹ ਹੈ 65 ਸਾਲ, ਯਾਨੀ ਕਿ ਉਸ ਤੋਂ ਪਹਿਲਾਂ ਤੁਸੀਂ ਕਦੇ ਵੀ ਪਾਲਿਸੀ ਲੈ ਸਕਦੇ ਹੋ ਤੇ ICICI ਦੇ ਵਿੱਚ ਜੋ ਮਿਨੀਮਮ ਏਜ ਹੈ, ਉਹ ਹੈ 6 ਸਾਲ। ਕੇਅਰ ਸੁਪਰੀਮ ਤੇ ਅਦਿੱਤਿਆ ਬਿਰਲਾ ਦੇ ਵਿੱਚ ਕੋਈ ਵੀ ਮੈਕਸਿਮਮ ਏਜ ਨਹੀਂ ਐਂਟਰ ਕਰਨ ਦੀ, ਯਾਨੀ ਕਿ ਤੁਸੀਂ ਜਦੋਂ ਚਾਹੋ ਇਹਨਾਂ ਦੋਨਾਂ ਕੰਪਨੀਆਂ ਤੋਂ ਪਾਲਿਸੀ ਦੇ ਲਈ ਐਂਟਰ ਕਰ ਸਕਦੇ ਹੋ। ਸੋ ਜੇਕਰ ਤੁਸੀਂ ਆਪਣੇ ਪੇਰੈਂਟਸ ਦੇ ਲਈ ਕੋਈ ਪਾਲਿਸੀ ਕੰਸੀਡਰ ਕਰਨਾ ਚਾਹੁੰਦੇ ਹੋ ਜਿਨ੍ਹਾਂ ਦੀ ਏਜ 65 ਸਾਲ ਤੋਂ ਉੱਪਰ ਹੈ, ਤਾਂ ਕੇਅਰ ਸੁਪਰੀਮ ਤੇ ਅਦਿੱਤਿਆ ਬਿਰਲਾ ਦੋ ਵਧੀਆ ਆਪਸ਼ਨ ਨੇ। ਜੇਕਰ ਮੈਕਸਿਮਮ ਕਵਰ ਬਾਰੇ ਗੱਲ ਕਰੀਏ ਤਾਂ ਜਿਹੜਾ ਸਭ ਤੋਂ ਘੱਟ ਕਵਰ ਮਿਲਦਾ ਉਹ ਹੈ ਬਜਾਜ ਆਲੀਅੰਸ ਦੇ ਵਿੱਚ, ਜੋ ਕਿ ਸਿਰਫ 50 ਲੱਖ ਰੁਪਏ ਹੈ। ਬਾਕੀ ਸਾਰੀਆਂ ਪਾਲਿਸੀਜ਼ ਦੇ ਵਿੱਚ ਤੁਹਾਨੂੰ ਮਿਨੀਮਮ 1 ਕਰੋੜ ਤੱਕ ਦਾ ਕਵਰ ਤਾਂ ਮਿਲਦਾ ਹੀ ਹੈ। ਕੁਝ ਪਾਲਿਸੀਜ਼ ਨੇ, ਜਿਵੇਂ ਕਿ ਅਦਿੱਤਿਆ ਬਿਰਲਾ ਤੇ ICICI Lombard, ਜਿੱਥੇ ਕਿ ਮੈਕਸਿਮਮ ਕਵਰ ਦੀ ਲਿਮਿਟ 6 ਕਰੋੜ ਤੇ 10 ਕਰੋੜ ਹੈ। ਰੂਮ ਰੈਂਟ ਲਿਮਿਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਹੀ ਇੰਪੋਰਟੈਂਟ ਪੈਰਾਮੀਟਰ ਹੈ ਤੇ ਮੇਰੀ ਇੱਕ ਸਿੰਪਲ ਜਿਹੀ ਥਿਊਰੀ ਹੈ ਕਿ ਜੇਕਰ ਕੋਈ ਵੀ ਪਾਲਿਸੀ ਰੂਮ ਰੈਂਟ ਤੇ ਲਿਮਿਟ ਲਗਾ ਰਹੀ ਹੈ, ਅਸੀਂ ਉਹ ਪਾਲਿਸੀ ਪਹਿਲਾਂ ਹੀ ਰਿਜੈਕਟ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਪਾਲਿਸੀਜ਼ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ, ਉਹਨਾਂ ਤੋਂ ਕਿਸੇ ਤੇ ਵੀ ਰੂਮ ਰੈਂਟ ਦੀ ਕੋਈ ਲਿਮਿਟ ਨਹੀਂ ਲੱਗੀ ਹੋਈ। ਹਾਂ, ਬਜਾਜ ਤੇ ICICI ਦੇ ਵਿੱਚ ਤੁਸੀਂ ਸਵੀਟ ਰੂਮ ਨਹੀਂ ਲੈ ਸਕਦੇ, ਬਾਕੀ ਕੋਈ ਵੀ ਰੂਮ ਚੱਲੇਗਾ। ਹੁਣ ਆਪਾਂ ਇਹ ਦੇਖ ਲੈਂਦੇ ਕਿ ਇਹਨਾਂ ਪਾਲਿਸੀਜ਼ ਦੇ ਵਿੱਚ ਖਾਸ ਕੀ ਹੈ, ਮਤਲਬ ਕਿ ਇਹ ਪਾਲਿਸੀਜ਼ ਤੁਹਾਨੂੰ ਕਿਉਂ ਕੰਸੀਡਰ ਕਰਨੀਆਂ ਚਾਹੀਦੀਆਂ ਨੇ। HDFC Ergo ਦੇ ਵਿੱਚ ਤੁਹਾਨੂੰ ਪਹਿਲੇ ਦਿਨ ਤੋਂ 2x, 3x ਤੱਕ ਦਾ ਕਵਰ ਮਿਲ ਜਾਏਗਾ ਤੇ ਤੁਹਾਨੂੰ ਅਪ ਟੂ 5x ਤੱਕ ਦਾ ਕਵਰ ਮਿਲ ਜਾਏਗਾ ਇਹਨਾਂ ਦੇ ਪਲੱਸ ਤੇ ਸਿਕਿਉਰ ਬੈਨੀਫਿਟਸ ਦੇ ਨਾਲ। ਹੁਣ ਇਹਨਾਂ ਬੈਨੀਫਿਟਸ ਦੀ ਅਸੀਂ ਡਿਟੇਲ ਦੇ ਵਿੱਚ ਗੱਲ ਨਹੀਂ ਕਰ ਰਹੇ, ਇਹਨਾਂ ਦੇ ਬਾਰੇ ਅਸੀਂ ਇੱਕ HDFC Ergo ਦੀ ਡੈਡੀਕੇਟਡ ਵੀਡੀਓ ਬਣਾਵਾਂਗੇ। ਕੇਅਰ ਸੁਪਰੀਮ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਇਹਦੇ ਵਿੱਚ ਕੋਈ ਵੀ ਐਂਟਰੀ ਏਜ ਦੀ ਲਿਮਿਟ ਨਹੀਂ ਹੈ, ਤਾਂ ਇਹ ਉਹਨਾਂ ਲੋਕਾਂ ਲਈ ਇੱਕ ਬਹੁਤ ਹੀ ਵਧੀਆ ਆਪਸ਼ਨ ਹੋ ਜਾਂਦਾ ਜਿਨ੍ਹਾਂ ਦੀ ਉਮਰ 65 ਸਾਲ ਤੋਂ ਉੱਪਰ ਹੈ। ਪਲੱਸ ਇਹਦੇ ਵਿੱਚ ਤੁਹਾਨੂੰ 5x ਤੱਕ ਦਾ ਕਵਰ ਮਿਲ ਜਾਂਦਾ ਤੁਹਾਡੀ ਬੇਸ ਲਿਮਿਟ ਤੇ ਇਹਨਾਂ ਦੇ super no claim bonus option ਦੇ ਨਾਲ। ਨੀਵਾ ਬੂਪਾ ਤੁਹਾਨੂੰ 10x ਤੱਕ ਦਾ ਕਵਰ ਮਿਲ ਜਾਂਦਾ ਇਹਨਾਂ ਦੇ ਬੂਸਟਰ ਪਲੱਸ ਬੈਨੀਫਿਟ ਦੇ ਨਾਲ।
ਪਲੱਸ ਧਿਆਨ ਰਹੇ ਕਿ ਇਹ ਜਿਹੜਾ 10x ਤੱਕ ਦਾ ਕਵਰ ਹੈ, ਉਹ ਇਹਨਾਂ ਦੇ ਪਲਾਟੀਨਮ ਤੇ ਟਾਈਟੇਨੀਅਮ ਪਲਾਨਸ ਦੇ ਨਾਲ ਹੀ ਮਿਲਦਾ ਹੈ ਤੇ ਉਹਨਾਂ ਲੋਕਾਂ ਨੂੰ ਮਿਲਦਾ ਜਿਨ੍ਹਾਂ ਦੀ ਉਮਰ 35 ਸਾਲ ਤੋਂ ਘੱਟ ਹੈ। ਗੋਲਡ ਪਲਾਨਸ ਦੇ ਤੁਹਾਨੂੰ 5x ਤੱਕ ਦਾ ਹੀ ਕਵਰ ਮਿਲੇਗਾ। ਪਲੱਸ ਨਿਵਾ ਬੂਪਾ ਦੇ ਵਿੱਚ ਤੁਹਾਨੂੰ ਏਜ ਲੌਕ ਕਵਰ ਮਿਲ ਜਾਂਦਾ ਹੈ। ਹੁਣ health insurance ਦੇ ਵਿੱਚ ਹੁੰਦਾ ਕੀ ਹੈ ਕਿ ਹਰ 3-4 ਸਾਲਾਂ ਦੇ ਵਿੱਚ ਤੁਹਾਡੇ ਜਿਹੜੇ health insurance ਪ੍ਰੀਮੀਅਮ ਹੁੰਦੇ ਆ, ਉਹ ਜਨਰਲੀ 15 ਤੋਂ 20% ਵੱਧ ਜਾਂਦੇ ਆ, ਬਟ ਏਜ ਲੌਕ ਕਵਰ ਦੇ ਨਾਲ ਤੁਹਾਡਾ ਪ੍ਰੀਮੀਅਮ ਉਦੋਂ ਤੱਕ ਨਹੀਂ ਵੱਧਦਾ ਜਦੋਂ ਤੱਕ ਤੁਸੀਂ ਆਪਣਾ ਫਸਟ ਕਲੇਮ ਨਹੀਂ ਕਰਦੇ। ਜੇਕਰ ਤੁਸੀਂ 10 ਸਾਲ ਤੱਕ ਆਪਣਾ ਫਸਟ ਕਲੇਮ ਨਹੀਂ ਕਰਦੇ, ਤਾਂ ਤੁਹਾਡਾ ਪ੍ਰੀਮੀਅਮ 10 ਸਾਲ ਤੱਕ ਨਹੀਂ ਵਧੇਗਾ। ਅਦਿੱਤਿਆ ਬਿਰਲਾ ਦੇ ਵਿੱਚ ਤੁਹਾਨੂੰ ਕੁਝ ਕ੍ਰੋਨਿਕ ਡਿਸੀਜ਼ ਦੇ ਲਈ ਪਹਿਲੇ ਦਿਨ ਤੋਂ ਕਵਰ ਮਿਲ ਜਾਂਦਾ। ਪਲੱਸ ਬਾਕੀ ਪਾਲਿਸੀਜ਼ ਤਰ੍ਹਾਂ ਇਹਦੇ ਵਿੱਚ ਤੁਹਾਨੂੰ 5x ਤੱਕ ਦਾ ਕਵਰ ਮਿਲ ਜਾਂਦਾ ਇਹਨਾਂ ਦੇ ਸੁਪਰ ਕ੍ਰੈਡਿਟ ਆਪਸ਼ਨ ਦੇ ਨਾਲ। ਬਜਾਜ ਆਲੀਅੰਸ ਦੀ ਗੱਲ ਕਰੀਏ ਤਾਂ ਇਹਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਇਹਦੇ ਵਿੱਚ ਤੁਹਾਨੂੰ ਮੈਟਰਨਿਟੀ ਕਵਰ ਮਿਲ ਜਾਂਦਾ ਹੈ। ਬਾਕੀ ਓਵਰਆਲ ਬੇਸਿਸ ਤੇ ਦੇਖਿਆ ਜਾਵੇ ਤਾਂ ਬਜਾਜ ਆਲੀਅੰਸ ਬਾਕੀਆਂ ਨਾਲੋਂ ਥੋੜਾ ਵੀਕ ਚੱਲ ਰਿਹਾ। ICICI Lombard ਦੀ ਗੱਲ ਕਰੀਏ ਤਾਂ ਇਹਨਾਂ ਲੋਕਾਂ ਲਈ ਬਹੁਤ ਹੀ ਵਧੀਆ ਆਪਸ਼ਨ ਹੈ ਜਿਨ੍ਹਾਂ ਨੂੰ ਕਾਫੀ ਹਾਈ ਕਵਰ ਚਾਹੀਦਾ ਹੈ। ਇਹ ਤੁਹਾਨੂੰ 10 ਕਰੋੜ ਤੱਕ ਦਾ ਕਵਰ ਆਫਰ ਕਰਦਾ ਹੈ। ਪਲੱਸ ICICI ਦੀ ਇੱਕ ਹੋਰ ਬੈਨੀਫਿਟ ਇਹ ਹੈ ਕਿ ਇਹਨਾਂ ਦਾ ਕਵਰ ਹੈ ਜਿਹੜਾ, ਉਹ ਇੰਡੀਆ ਤੋਂ ਬਾਹਰ ਵੀ ਵੈਲਿਡ ਰਹਿੰਦਾ ਹੈ। ਸੋ ਇਹਨਾਂ ਲੋਕਾਂ ਲਈ ਬਹੁਤ ਹੀ ਵਧੀਆ ਆਪਸ਼ਨ ਹੈ ਜੋ ਰੈਗੂਲਰਲੀ ਟਰੈਵਲ ਕਰਦੇ ਰਹਿੰਦੇ ਆ। ਹੁਣ ਅੱਗੇ ਦੇਖਦੇ ਹਾਂ ਇਹਨਾਂ ਪਾਲਿਸੀਜ਼ ਦੇ ਕੁਝ ਹੋਰ ਬੈਨੀਫਿਟਸ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਰੀਸਟੋਰੇਸ਼ਨ ਬੈਨੀਫਿਟ। ਮੰਨ ਲਓ ਕਿ ਤੁਸੀਂ ਇੱਕ ਸਾਲ ਦੇ ਵਿੱਚ ਜੇਕਰ ਤੁਸੀਂ ਆਪਣੀ insurance ਕਲੇਮ ਕਰ ਵੀ ਲਈ, ਤਾਂ ਕੰਪਨੀ ਫਿਰ ਤੋਂ ਤੁਹਾਡੀ ਜਿਹੜੀ ਅਮਾਉਂਟ ਹੈ, ਉਹ ਰੀਸਟੋਰ ਕਰ ਦੇਗੀ ਦੂਜੇ ਕਲੇਮ ਦੇ ਲਈ। ਕੇਅਰ, ਨਿਵਾ ਬੂਪਾ, ਅਦਿੱਤਿਆ ਬਿਰਲਾ ਤੇ ICICI Lombard ਦੇ ਵਿੱਚ ਤੁਹਾਨੂੰ ਅਨਲਿਮਟਿਡ ਰੀਸਟੋਰੇਸ਼ਨ ਬੈਨੀਫਿਟ ਮਿਲ ਜਾਂਦਾ ਕਿਸੇ ਵੀ ਇਲਨੈਸ ਦੇ ਲਈ। HDFC Ergo ਤੇ ਬਜਾਜ ਆਲੀਅੰਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤੁਹਾਨੂੰ ਸਿਰਫ ਇੱਕ ਵਾਰ ਰੀਸਟੋਰੇਸ਼ਨ ਦਾ ਆਪਸ਼ਨ ਮਿਲਦਾ ਹੈ। ਹਾਂ, HDFC Ergo ਦੇ ਵਿੱਚ ਤੁਹਾਨੂੰ ਅਨਲਿਮਟਿਡ ਰੀਸਟੋਰੇਸ਼ਨ ਦਾ ਆਪਸ਼ਨ ਮਿਲ ਜਾਂਦਾ ਹੈ, ਬਟ ਉਹ ਐਜ਼ ਐਨ ਐਡ ਔਨ ਲੈਣਾ ਪੈਂਦਾ ਹੈ। ਵੈਲਨੈਸ ਬੈਨੀਫਿਟਸ ਦਾ ਮਤਲਬ ਹੁੰਦਾ ਹੈ ਕਿ ਜਨਰਲੀ ਜੇਕਰ ਤੁਸੀਂ ਵਧੀਆ ਹੈਲਦੀ ਲਾਈਫਸਟਾਈਲ ਜੀ ਰਹੇ ਹੋ, ਤਾਂ ਤੁਹਾਨੂੰ ਕੁਝ ਐਡੀਸ਼ਨਲ ਬੈਨੀਫਿਟ ਮਿਲਦੇ ਆ ਤੇ ਇੱਥੇ ਇਹ ਤਿੰਨ ਪਾਲਿਸੀਜ਼ ਨੇ: ਕੇਅਰ ਸੁਪਰੀਮ, ਨਿਵਾ ਬੂਪਾ ਤੇ ਅਦਿੱਤਿਆ ਬਿਰਲਾ। ਹੁਣ ਇਸ ਤਰੀਕੇ ਨਾਲ ਕੰਮ ਕਰਦਾ ਕਿ ਤੁਹਾਡੇ ਡੇਲੀ ਦੇ ਸਟੈਪਸ ਨੂੰ ਟਰੈਕ ਕੀਤਾ ਜਾਂਦਾ ਹੈ। ਪ੍ਰੀ ਐਂਡ ਪੋਸਟ ਹਸਪੀਟਲਾਈਜੇਸ਼ਨ, ਇਹਦਾ ਮਤਲਬ ਹੁੰਦਾ ਹੈ ਵੀ ਹਸਪੀਟਲ ਦੇ ਵਿੱਚ ਐਡਮਿਟ ਹੋਣ ਦੇ ਕਿੰਨੇ ਦਿਨ ਪਹਿਲਾਂ ਤੇ ਹਸਪੀਟਲ ਤੋਂ ਡਿਸਚਾਰਜ ਹੋਣ ਦੇ ਕਿੰਨੇ ਦਿਨ ਬਾਅਦ ਤੱਕ ਦਾ ਕਵਰ ਮਿਲਦਾ ਹੈ। ਇਹਦੇ ਵਿੱਚ ਜਨਰਲੀ ਸਾਰੀਆਂ ਪਾਲਿਸੀ ਸੇਮ ਹੀ ਨੇ, ਬਸ ਅਦਿੱਤਿਆ ਬਿਰਲਾ ਦੇ ਵਿੱਚ 7 ਦਿਨ ਦੀ ਬਜਾਏ 90 ਦਿਨਾਂ ਦਾ ਪ੍ਰੀ ਹਸਪੀਟਲਾਈਜੇਸ਼ਨ ਕਵਰ ਮਿਲ ਜਾਂਦਾ ਹੈ। ਹੁਣ ਲਾਸਟ ਦੇ ਵਿੱਚ ਦੇਖਦੇ ਹਾਂ ਕੁਝ ਐਦਾਂ ਦੇ ਕਵਰ ਜੋ ਸਾਡੀ ਪਾਲਿਸੀ ਦੇ ਵਿੱਚ ਹੋਣ ਤਾਂ ਬਹੁਤ ਹੀ ਜ਼ਿਆਦਾ ਵਧੀਆ। ਕੁਝ ਵਿਊਅਰਸ ਦੇ ਲਈ ਇਹ ਬਹੁਤ ਇੰਪੋਰਟੈਂਟ ਹੋਣਗੇ ਤੇ ਕੁਝ ਵਿਊਅਰਸ ਦੇ ਲਈ ਬਿਲਕੁਲ ਵੀ ਇੰਪੋਰਟੈਂਟ ਨਹੀਂ ਹੋਣਗੇ। ਇੱਥੇ ਜੇਕਰ ਤੁਸੀਂ ਦੇਖ ਰਹੇ ਹੋ ਤਾਂ ਅਸੀਂ OPD benefits ਤੇ ਮੈਟਰਨਿਟੀ ਬੈਨੀਫਿਟਸ ਨੂੰ ਕੰਸੀਡਰ ਕੀਤਾ ਹੈ। ਹੁਣ ਜੇਕਰ OPD ਦੀ ਗੱਲ ਕਰੀਏ ਤਾਂ HDFC ਤੇ ਨਿਵਾ ਬੂਪਾ ਦੇ ਵਿੱਚ ਇਹ ਕਵਰ ਨਹੀਂ ਹੈ, ਬਾਕੀ ਸਾਰੀਆਂ ਪਾਲਿਸੀਜ਼ ਦੇ ਵਿੱਚ ਇਹ ਕਵਰ ਹੈਗਾ। ਜੇਕਰ ਮੈਟਰਨਿਟੀ ਐਕਸਪੈਂਸਸ ਦੀ ਗੱਲ ਕਰੀਏ ਤਾਂ ਉਹ ਸਿਰਫ ਇੱਕ ਪਾਲਿਸੀ ਹੀ ਕਵਰ ਕਰਦੀ ਹੈ, ਉਹ ਹੈ ਬਜਾਜ ਆਲੀਅੰਸ, ਬਟ ਉਹਦੇ ਲਈ ਵੀ ਤੁਹਾਨੂੰ 6 ਸਾਲ ਦਾ ਵੇਟਿੰਗ ਪੀਰੀਅਡ ਸਰਵ ਕਰਨਾ ਪਏਗਾ। ਹੁਣ ਲਾਸਟ ਦੇ ਵਿੱਚ ਇੱਕ ਮਸਟ have rider ਦੇਖਣਾ ਰਹਿ ਗਿਆ। ਉਸ ਤੋਂ ਬਾਅਦ ਆਪਾਂ ਕਨਕਲੂਡ ਕਰਾਂਗੇ 2024 ਦੇ ਇੰਡੀਆ ਦੇ ਟੌਪ 3 health insurance plans. ਹੁਣ ਇਹਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਪਾਲਿਸੀਜ਼ ਦੇ ਵਿੱਚ ਡਿਸੀਜ਼ ਵਾਈਜ਼ ਕੋਈ ਸਬ ਲਿਮਿਟ ਨਹੀਂ ਹੋਣੀ ਚਾਹੀਦੀ। ਕੁਝ ਕੰਪਨੀਆਂ ਹੁੰਦੀਆਂ ਨੇ ਜੋ ਹਾਰਟ ਕੰਪਲਿਕੇਸ਼ਨ ਨੂੰ ਲੈ ਕੇ ਕੁਝ ਲਿਮਿਟ ਸੈੱਟ ਕਰ ਦਿੰਦੀਆਂ ਨੇ ਜਾਂ ਫਿਰ ਕਿਸੇ ਹੋਰ ਡਿਸੀਜ਼ ਨੂੰ ਲੈ ਕੇ ਕੁਝ ਲਿਮਿਟ ਸੈੱਟ ਕਰ ਦਿੰਦੀਆਂ ਨੇ, ਤਾਂ ਇਹ ਸਾਰਾ ਕੁਝ ਤੁਹਾਡੀ ਪਾਲਿਸੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਵੀ ਪਾਲਿਸੀਜ਼ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ, ਉਹਨਾਂ ਦੇ ਵਿੱਚ ਇਦਾਂ ਦੀ ਕੋਈ ਲਿਮਿਟ ਨਹੀਂ ਹੈ। ਸਿਰਫ ਇੱਕ ਅਦਿੱਤਿਆ ਬਿਰਲਾ ਦੇ ਵਿੱਚ ਮੈਟਰਨਿਟੀ ਸਬ ਲਿਮਿਟ ਸੈੱਟ ਕੀਤੀ ਹੋਈ ਹੈ। ਬਟ ਜੇਕਰ ਦੇਖਿਆ ਜਾਵੇ ਤਾਂ ਕਿਸੇ ਵੀ ਪਾਲਿਸੀਜ਼ ਦੇ ਵਿੱਚ ਮੈਟਰਨਿਟੀ ਬੈਨੀਫਿਟ 1 ਤੋਂ 1.5 ਲੱਖ ਤੋਂ ਜ਼ਿਆਦਾ ਨਹੀਂ ਹੁੰਦਾ ਤੇ ਇਸ ਸਿਚੁਏਸ਼ਨ ਦੇ ਵਿੱਚ ਇਸ ਤੋਂ ਜ਼ਿਆਦਾ ਖਰਚਾ ਵੀ ਨਹੀਂ ਆਉਂਦਾ। ਬਾਕੀ ਤੁਹਾਡੀ ਜਿਹੜੀ ਪਾਲਿਸੀ ਹੈ, ਉਹਦੇ ਵਿੱਚ ਪ੍ਰੀ ਐਗਜ਼ਿਸਟਿੰਗ ਇਲਨੈਸ ਦਾ ਜਿਹੜਾ ਵੇਟਿੰਗ ਪੀਰੀਅਡ ਹੈ, ਉਹ ਘੱਟ ਤੋਂ ਘੱਟ ਹੋਣਾ ਚਾਹੀਦਾ ਹੈ। ਸਟੈਂਡਰਡ 3 ਤੋਂ 4 ਸਾਲ ਦੇ ਵਿੱਚ ਹੁੰਦਾ ਹੈ ਤੇ ਉਸ ਤੋਂ ਘੱਟ ਸਿਰਫ ICICI Lombard ਦੇ ਵਿੱਚ ਮਿਲ ਰਿਹਾ। ਚਲੋ ਹੁਣ ਫਿਰ ਫਾਈਨਲੀ ਦੇਖ ਲੈਂਦੇ ਹਾਂ ਕਿ ਅੱਜ ਅਸੀਂ ਜਿਹੜਾ ਡਾਟਾ ਦੇਖਿਆ, ਉਹਦੇ ਬੇਸਿਸ ਤੇ 2024 ਦੇ ਇੰਡੀਆ ਦੇ top 3 best health insurance plans ਕਿਹੜੇ-ਕਿਹੜੇ ਆ।
HDFC Ergo Optima Secure, Care Supreme, Niva Bupa Reassure 2.0। ਇਹ ਜਿਹੜੀਆਂ ਤਿੰਨ ਰੈਕਮੈਂਡੇਸ਼ਨ ਅਸੀਂ ਸ਼ਾਰਟਲਿਸਟ ਕੀਤੀਆਂ ਨੇ, ਇਹ ਕਿਸੇ ਪਾਰਟਿਕੂਲਰ ਆਰਡਰ 'ਚ ਨਹੀਂ ਹੈ। ਕੋਈ ਪਾਲਿਸੀ ਕਿਸੇ ਐਸਪੈਕਟ 'ਚ ਬੈਸਟ ਹੈ ਤੇ ਕੋਈ ਪਾਲਿਸੀ ਕਿਸੇ ਦੂਸਰੇ ਐਸਪੈਕਟ 'ਚ ਬੈਸਟ ਹੈ। ਤੇ ਮੇਰੀ ਤੁਹਾਡੇ ਲਈ ਇਹ ਐਡਵਾਈਸ ਹੈ ਕਿ ਆਪਣਾ ਫਾਈਨਲ ਡਿਸੀਜਨ ਬਣਾਉਣ ਤੋਂ ਪਹਿਲਾਂ ਇਹਨਾਂ ਤਿੰਨਾਂ ਕੰਪਨੀਆਂ ਦੇ ਵਿੱਚ ਆਪਣੇ ਜੋ ਪ੍ਰੀਮੀਅਮਸ ਆ, ਉਹ ਕੈਲਕੂਲੇਟ ਜ਼ਰੂਰ ਕਰਿਓ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।